ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇ ਹੈਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਸਵੇਰੇ ਪਹਿਲਾਂ ਭਾਜੀ ਵੰਡਣ ਗਏ ਸੀ। ਇੱਕ ਦੋ ਘਰ ਰਹਿੰਦੇ ਸੀ, ਨਾ ਕਹਿਣ ਵਾਲੇ ਰਹਿੰਦੇ ਸੀ ਵਿਆਹ ਨੂੰ ਤੇ ਨਾ ਭਾਜੀ ਰਹਿੰਦੀ ਸੀ ਉਹਨਾਂ ਦੇ। ਆਪਾਂ ਭਾਜੀ ਪਹਿਲੇ ਹੀ ਵੰਡੀ ਹੈਗੀ ਤੇ ਆਪਾਂ ਭਾਜੀ ਵੀ ਦੇ ਆਏ ਸੀ, ਆਪਾਂ ਵਿਆਹ ਨੂੰ ਕਹਿ ਵੀ ਆਏ ਸੀ। ਹੁਣ ਆਪਾਂ ਤਿਆਰ ਹੋ ਕੇ ਜੀ ਦੁਬਾਰੇ ਕੱਪੜੇ ਬਦਲ ਕੇ ਆਪਾਂ ਜਾਂਦੇ ਹਾਂ ਜੀ ਅਖੰਡ ਪਾਠ ਵਾਲਿਆਂ ਦੇ। ਤੁਸੀਂ ਅੱਜ ਭੋਗ ਆ ਜੀ, ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਫਿਰ ਆਪਾਂ ਉੱਥੇ ਜਾ ਕੇ ਮਿਲਦੇ ਹਾਂ।
ਗਲੀ ਗਲੀ 'ਚ ਬੈਠੇ ਆ। ਉਹ ਪਿੰਡਾਂ ਤੇ ਸ਼ਹਿਰਾਂ ਦੀ ਤਾਂ ਗੱਲ ਹੀ ਛੱਡ ਦੇ, ਤੇ ਗਲੀ ਗਲੀ 'ਚ ਬੈਠੇ ਆ। ਪਹਿਲਾਂ ਤਾਂ ਕਹਿੰਦੇ ਇੱਟ ਪੁੱਟੋ ਤੇ ਬਾਬਾ ਨਿਕਲਦਾ, ਹੁਣ ਤੇ ਉੱਤੇ ਹੀ ਵਾਧੂ ਬੈਠੇ ਆ, ਪੁੱਟ ਲਈ ਫਿਰ ਪਤਾ ਨਹੀਂ ਕੀ ਬਣੂ ਸਾਡੇ ਆਣੇ ਨੂੰ।
ਤਾਈਓ ਮੈਂ ਇੱਧਰ ਹੋਈਆਂ।
ਹੁਣ ਤੇ ਕੰਮ ਹੀ ਉਦੋਂ ਤੋਂ ਬਾਈ ਮੰਜੀ ਡਾਹ ਕੇ ਬੈਠੇ ਸੀ, ਹੁਣ ਤਾਂ ਬਾਈ ਲੱਖ ਤੋਂ ਵੀ ਮੇਰੇ ਹਿਸਾਬ ਨਾਲ ਉੱਤੇ ਹੈ ਕੰਮ। ਜਿਹੜਾ ਮਿਲਦਾ ਉਹੀ ਕਹਿੰਦਾ।
ਮੈਂ ਡੰਡਾ ਵੀ ਕੇ ਉੱਪਰ ਦੀ
ਕਿਹੜੀ ਚੀਜ਼ ਹੈ ਜਿਸ ਦੀ ਕਮੀ ਹੈ ਇਨਸਾਨ ਨੂੰ? ਹਰ ਚੀਜ਼ ਤੇ ਪ੍ਰਮਾਤਮਾ ਨੇ ਤੇ ਦਿੱਤੀ ਹੋਈ ਹੈ। ਜੇ ਲੱਗਦਾ ਨਾ ਫੇਰ ਵੀ ਵੀ ਕੁਝ ਨਹੀਂ ਦਿੱਤਾ ਹੋਇਆ। ਚੌਥਾ, ਕਿਸੇ ਬਿਰਧ ਆਸ਼ਰਮ ਜਾਏ, ਜਿਨ੍ਹਾਂ ਦੇ ਵਿਚਾਰਿਆਂ ਨੇ ਸਾਰਾ ਕੁਝ ਖੱਟਿਆ ਕਮਾਇਆ। ਜੇ ਹੰਕਾਰ ਚੜ੍ਹਦਾ ਨਾ, ਜੇ ਲੱਗਦਾ ਮੈਨੂੰ ਕੀ ਦਿੱਤਾ, ਤੇ ਕਿਸੇ ਬਿਰਧ ਆਸ਼ਰਮ ਜਾਈ, ਉੱਥੇ ਜਾ ਕੇ ਪਤਾ ਲੱਗੂਗਾ ਜ਼ਮੀਨਾਂ ਜਾਇਦਾਦਾਂ ਦੇ ਮਾਲਕ ਵਿਚਾਰੇ ਘਰੋਂ ਕੱਢੇ, ਉੱਥੇ ਡਿੱਗੇ ਹੋਏ ਨੇ।
ਮੈਂ ਤਾਂ ਮੱਥਾ ਟੇਕ ਆਈ ਸੀ, ਮੈਂ ਉੱਥੇ ਬਹਿ ਜਾਣੀ ਤੇ।
ਉਹ ਪੁੱਤਰਾਂ ਨੂੰ ਮਿਲਣ ਨੂੰ ਤਰਸਦੇ ਨੇ, ਧੀਆਂ ਨੂੰ ਮਿਲਣ ਨੂੰ ਤਰਸਦੇ ਨੇ, ਕੋਈ ਨਹੀਂ ਪੁੱਛਦਾ ਬਾਤ ਵਿਚਾਰੇ। ਆਹ ਮਨੁੱਖਤਾ ਦੀ ਸੇਵਾ ਭਾਈ ਗੁਰਪ੍ਰੀਤ ਸਿੰਘ ਜੀ ਉਹਨਾਂ ਨੇ ਸਥਾਨ ਬਣਾਇਆ ਹੋਇਆ ਨਾ ਜਗ੍ਹਾ। ਬਹੁਤੇ ਤਾਂ ਉੱਥੇ ਜਿਹੜੇ ਮਾਂ-ਬਾਪ ਨੂੰ ਛੱਡ ਕੇ ਆਏ ਸੀ ਨਾ, ਤੇ ਮਾਂ-ਬਾਪ ਗੁਜ਼ਰ ਗਏ, ਸੰਸਕਾਰ ਕਰਾਉਣ ਵੀ ਨਹੀਂ ਆਏ ਹੈਗੇ। ਉਹ ਕਹਿੰਦੇ ਕੁਛ ਨਾ ਕਰੋ, ਜਾਂਦੇ ਵਾਰ ਦਾ ਮੂੰਹ ਤਾਂ ਦੇਖ ਲਓ ਤੁਸੀਂ। ਕੋਈ ਨਹੀਂ ਆਇਆ ਉੱਥੇ, ਨਾ ਧੀ ਆਈ ਨਾ ਪੁੱਤਰ ਆਇਆ।
ਅਸੀਂ ਮੱਥਾ ਟੇਕ ਲਿਆ, ਉਰੇ ਬੈਠੇ।
ਤੁਸੀਂ ਕਦੇ ਉਹ ਵੀਡੀਓ ਦੇਖਿਓ, ਕਹਿੰਦੇ ਇੱਕ ਤਾਂ ਧੀ ਸਰਕਾਰੀ ਜੌਬ ਕਰਦੀ ਸੀ ਤੇ ਉਹਨੂੰ ਫੋਨ ਕਰਿਆ, ਕਹਿੰਦੀ ਮੇਰੇ ਕੋਲ ਤਾਂ ਟਾਈਮ ਹੀ ਨਹੀਂ, ਤੁਸੀਂ ਇਹ ਸੰਸਕਾਰ ਕਰ ਦਿਓ। ਪਤਾ ਲੱਗ ਜਾਣਾ ਕਿਹੜੀਆਂ ਗੱਲਾਂ ਕਰਦਾ ਫਿਰਦਾ ਤੂੰ। ਜੇ ਤੇਰਾ ਅੱਜ ਕੋਈ ਸਤਿਕਾਰ ਪਿਆਰ ਹੈਗਾ ਤੇ ਰੱਬ ਜੀ ਦਾ ਸ਼ੁਕਰ ਮਨਾ, ਪਰਮਾਤਮਾ ਦਾ ਸ਼ੁਕਰ ਮਨਾ। ਤੇ ਪੰਜਵੀਂ ਜਗ੍ਹਾ ਪਿਆਰਿਓ, ਕਹਿੰਦੇ ਸ਼ਮਸ਼ਾਨ ਘਾਟ ਜਾ ਕੇ ਗੇੜਾ ਮਾਰਿਆ ਜੀ, ਤੈਨੂੰ ਪਤਾ ਲੱਗਣਾ ਕਿ ਜ਼ਿੰਦਗੀ ਕੀ ਹੁੰਦੀ ਹੈ। ਜ਼ਿੰਦਗੀ ਕਿਸ ਚੀਜ਼ ਨੂੰ ਕਹਿੰਦੇ ਨੇ, ਉੱਥੇ ਜਾ ਕੇ ਦੇਖ ਕੇ ਤੈਨੂੰ ਪਤਾ ਲੱਗਣਾ ਬਹੁਤ ਵਡਮੁੱਲੀ ਚੀਜ਼ ਮਿਲੀ ਹੈ। ਤੇ ਛੇਵਾਂ ਵੀ ਗਿਣ ਲਿਓ ਹੁਣ ਤਾਂ ਨਾਲ, ਛੇਵਾਂ ਕਿਸੇ ਜੇਲ੍ਹ 'ਚ ਜਾ ਕੇ ਗੇੜਾ ਮਾਰਿਆ ਜੀ, ਤੈਨੂੰ ਪਤਾ ਲੱਗ ਜਾਣਾ ਆਜ਼ਾਦੀ ਕਿਸ ਚੀਜ਼ ਨੂੰ ਕਹਿੰਦੇ ਨੇ। ਉੱਥੇ ਵਿਚਾਰੇ ਅੰਦਰ ਡੱਕੇ ਪਏ ਨੇ ਨਾ, ਕੋਈ ਬਾਤ ਨਹੀਂ ਪੁੱਛਦਾ ਉਹਨਾਂ ਦੀ ਵਿਚਾਰਿਆਂ ਦੀ, ਉਹਨਾਂ ਦਾ ਕੋਈ ਸਿੰਘ ਜੀ ਉਹਨਾਂ ਨੂੰ ਸਭ ਤੋਂ ਪਹਿਲਾਂ ਸਰਪਾਉ ਦੀ ਬਖਸ਼ਿਸ਼ ਉਹਨਾਂ ਨੂੰ ਹੋਣੀ ਹੈ। ਬਾਬਾ ਗੁਰਜੀਤ ਸਿੰਘ ਜੀ ਬੋਲੇ ਸੋ ਨਿਹਾਲ।
ਪੈਸੇ ਲੱਗੇ ਨੇ ਤਾਂ ਹੁਣ ਇਹੀ ਖਰਾਬ
ਨਾ ਖਰਾਬ ਨਹੀਂ ਕਰਨੇ।
ਆਪਾਂ ਕਿਹੜਾ ਐਵੇਂ ਬੈਠੇ ਨਹੀਂ ਜਾਂਦਾ, ਆਪਣੇ ਵਿੱਚ ਬੰਦੇ ਹੋਏ ਹੈਗੇ ਨੇ। ਬੈਠਣਾ ਔਖਾ ਹੁੰਦਾ, ਖਾ ਜਾਂਦੇ ਨੇ ਜ਼ਿਆਦਾ।
ਡਰਾਮਾ ਨਾ ਵਿੱਚ ਧਰ ਨਾ ਕਰਿਆ ਕਰ, ਹਰ ਟਾਈਮ ਨਾ ਲੜਿਆ ਕਰ।
ਮੈਂ ਇਹ ਬੈਠਣਾ ਔਖਾ, ਲੜਾਈ ਤਾਂ ਕਹੀ।
ਤੇ ਤੈਨੂੰ ਸ਼ਰਟ ਪਾ ਕੇ ਨਹੀਂ ਬੈਠਿਆ ਜਾਂਦਾ।
ਪਹਿਲਾਂ ਆਪਦੇ ਉੱਪਰ ਹੀ ਡੇਗ ਲੈਨੇ ਆ।
ਚਲੋ ਜੀ, ਆਪਾਂ ਅਖੰਡ ਪਾਠ ਤੇ ਉੱਥੇ ਭੋਗ ਤੇ ਜਾ ਆਏ ਸੀ ਤੇ ਜਾ ਕੇ ਹੁਣ ਉਸ ਤੋਂ ਬਾਅਦ ਹੁਣ ਟਾਈਮ ਆ ਜਿਹੜੇ ਦੋ ਵੱਜ ਗਏ ਨੇ। ਹੁਣ ਆਪਾਂ ਕੰਮ ਧੰਦਾ ਕਰਦੇ ਆਂ ਜੀ। ਦੁਪਹਿਰੇ ਕੰਮ ਧੰਦਾ ਕਰਕੇ ਸੰਨੀਆਂ ਸੁੰਨੀਆਂ ਪਾ ਕੇ ਹੱਥ ਨੇ ਧਾਰਾਂ ਕੱਢ ਕੇ ਜੀ ਆਪਾਂ ਜਾਣਾ ਜੀ ਅੱਜ ਸੁਨਾਮ। ਸੁਨਾਮ ਅੱਜ ਆਪਣਾ ਗੀਤਾਂ ਦਾ ਪ੍ਰੋਗਰਾਮ ਰੱਖਿਆ ਹੋਇਆ, ਪੰਜ ਪੰਜ ਦਿਨ ਜਾਵਾਂਗੇ ਲਗਾਤਾਰ। ਹੁਣ ਬਸ ਵਿਆਹ ਸਟਾਰਟ ਹੀ ਹੋ ਗਿਆ ਜੀ ਆਪਣਾ। ਹੁਣ ਲੇਡੀਜ਼ ਸੰਗੀਤ ਰੱਖਿਆ ਹੋਇਆ, ਆਪਾਂ ਉਹ ਵੀ ਵਲੌਗ ਸ਼ੇਅਰ ਕਰਾਂਗੇ ਤੁਹਾਡੇ ਨਾਲ। ਉੱਥੇ ਵੀ ਉੱਥੇ ਦਾ ਵੀ ਵਲੌਗ ਹੁਣ ਸ਼ੇਅਰ ਵਿਆਹ ਦੇ ਕਰਾਂ ਕਰਿਆ ਕਰਾਂਗੇ ਜੀ, ਤੇ ਉਹ ਵੀ ਵਲੌਗ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵਲੌਗ ਕਿਵੇਂ ਦੇ ਲੱਗਦੇ ਨੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।